ਕਿ ਭਾਈ ਗੁਰਮੁਖ ਪਿਆਰਿਓ, ਸਰਕਾਰ ਨੇ ਬਿਜਲੀ ਤੇ ਦੇਤੀ ਹੈ ਮੁਫਤ, ਤੇ ਆਪਾਂ ਪਾਣੀ ਬਰਬਾਦ ਕਰਨਾ ਸ਼ੁਰੂ ਕਰਤਾ ਹੈ। ਗਲੀ ਦੇ ਵਿੱਚ ਤੁਰਿਆਂ ਜਾਂਦਿਆਂ ਪਤਾ ਲੱਗਦਾ ਹੈ ਮੋਟਰ ਚੱਲਦੀ ਹੁੰਦੀ ਹੈ ਤੇ ਥੱਲਿਓਂ ਵੀ ਪਾਣੀ ਨਾਲੀ ਦੇ ਵਿੱਚ ਤੇ ਉੱਤੋਂ ਟੈਂਕੀ ਦੇ ਵਿੱਚੋਂ ਵੀ ਬਾਹਰ ਨਿਕਲਦਾ ਹੈ। ਜਿਹੜਾ ਪਾਣੀ ਇੱਕ ਵਾਰੀ ਧਰਤੀ ਤੋਂ ਬਾਹਰ ਨਿਕਲ ਗਿਆ, ਤੁਹਾਨੂੰ ਮੁੜ ਕੇ ਲੱਭਣਾ ਨਹੀਂ। ਕਹਿੰਦੇ ਨੇ ਸਾਇੰਸਦਾਨ ਕਿ ਇਹ ਜਿਹੜੀ ਹੁਣ ਚੌਥੀ ਤੀਜੀ ਲੜਾਈ ਹੋਣੀ ਹੈ ਸੰਸਾਰ ਦੀ, ਪਾਣੀ ਤੋਂ ਹੋਣੀ ਹੈ, ਕਿਉਂਕਿ ਜੇ ਪਾਣੀ ਨਾ ਮਿਲਿਆ ਤੇ ਜੀਵਨ ਨਹੀਂ ਰਹੇਗਾ, ਜ਼ਿੰਦਗੀ ਖਤਮ ਹੋ ਜਾਵੇਗੀ। ਪਰ ਆਪਾਂ ਦੁੱਕੀ ਮੁੱਲ ਨਹੀਂ ਪਾਇਆ ਪਾਣੀ ਦਾ, ਨਾ ਹਵਾ ਦਾ ਨਾ ਪਾਣੀ ਦਾ। ਹਵਾ ਤੇ ਗੰਦੀ ਕਰ ਹੀ ਦਿੱਤੀ ਹੈ, ਪਰ ਫਿਰ ਵੀ ਪ੍ਰਮਾਤਮਾ ਨੇ ਜ਼ਰੀਆ ਬਣਾਇਆ ਇੱਕ ਰੁੱਖ ਨੂੰ ਸਾਫ਼ ਕਰਦੇ ਨੇ। ਤੇ ਪਾਣੀ ਆਪਾਂ ਛੱਪੜ ਕਿਉਂ ਭਰੇ ਨੇ? ਆਪਾਂ ਪਾਣੀ ਵਿੱਤੋਂ ਵੱਧ ਵਰਤਦੇ ਹਾਂ। ਛੋਟੇ ਹੁੰਦਿਆਂ ਅਸੀਂ ਵੇਖਦੇ ਸਾਂ ਛੱਪੜ ਸੁੱਕ ਜਾਇਆ ਕਰਦੇ ਸੀ, ਨਾਲੀਆਂ ਦੇ ਵਿੱਚ ਪਾਣੀ ਨਹੀਂ ਸੀ ਆਉਂਦਾ, ਨਲਕਾ ਗੇੜਨਾ ਜਾਂ ਉਹਨਾਂ ਪੈਂਚਾਂ ਦਾ ਲਿਆਇਆ ਹੋਇਆ ਪਾਣੀ ਵਰਤਣਾ, ਇੱਕ ਬਾਲਟੀ ਨਾਲ ਨਹਾ ਲੈਣਾ। ਤੇ ਹੁਣ ਨਹਾਉਣ ਲੱਗਿਆਂ 50 ਬਾਲਟੀਆਂ ਪਾਣੀ ਮੋਟਰ ਦਾ ਆਪਾਂ ਉਦਾਂ ਹੀ ਡੋਲ੍ਹ ਦਿੰਦੇ ਹਾਂ। ਇਹ ਇੱਕ ਬਹੁਤ ਕੀਮਤੀ ਚੀਜ਼ ਹੈ। ਸੋਨਾ ਨਾ ਹੋਵੇ ਨਾ ਕਿਸੇ ਕੋਲ, ਸੋਨਾ ਬਹੁਤ ਕੀਮਤੀ ਹੈ ਨਾ, ਕਿਸੇ ਕੋਲ ਸੋਨਾ ਨਹੀਂ ਹੋਵੇਗਾ ਤੇ ਗੁਜ਼ਾਰਾ ਹੋ ਜਾਵੇਗਾ। ਜੇ ਕਿਸੇ ਕੋਲ ਚਾਂਦੀ ਨਹੀਂ ਹੋਵੇਗੀ ਤਾਂ ਵੀ ਗੁਜ਼ਾਰਾ ਹੋ ਜਾਵੇਗਾ। ਯਾਦ ਰੱਖਿਓ, ਜੇ ਪਾਣੀ ਨਾ ਹੋਇਆ ਤੇ ਫਿਰ ਗੁਜ਼ਾਰਾ ਨਹੀਂ ਜੇ ਹੋਣਾ। ਪਾਣੀ ਸੋਨੇ ਨਾਲੋਂ ਵੀ ਕੀਮਤੀ ਹੈ। ਪਾਣੀ ਨੂੰ ਬਚਾਉਣ ਦਾ ਯਤਨ ਕਰੀਏ। ਪੌਣ ਜਿਹੜੀ ਹਵਾ ਹੈ, ਇਹ ਪਵਨ ਗੁਰੂ ਪਾਣੀ ਪਿਤਾ, ਪਿਓ ਹੈ ਪਾਣੀ, ਪਰਮਾਤਮਾ ਵਰਗਾ ਹੈ ਪਾਣੀ। ਹਵਾ ਤੇ ਪਾਣੀ ਸਾਨੂੰ ਜ਼ਿੰਦਗੀ ਦਿੰਦੇ ਨੇ ਤੇ ਮਿਲਦੇ ਫ੍ਰੀ ਜੇ। ਇੱਕ ਬੋਤਲ ਦੇ ਵਿੱਚ 600 ml ਪਾਣੀ ਮਿਲਦਾ ਹੈ ਤੇ 20-25 ਰੁਪਈਆਂ ਦੀ ਬੋਤਲ ਮਿਲਦੀ ਹੈ ਤੇ ਆਪਣੇ ਕੋਲ ਮੁੜ ਕੇ ਖਰੀਦੀ ਨਹੀਂ ਜਾਣੀ। ਇਹ ਯਾਦ ਰੱਖਿਓ, ਕਿਉਂਕਿ ਲੋੜਾਂ ਤੇ ਮਨੁੱਖ ਦੀਆਂ ਹੋਰ ਹੀ ਨਹੀਂ ਪੈਸੇ ਨਾਲ ਪੂਰੀਆਂ ਹੁੰਦੀਆਂ। ਪਾਣੀ ਕਿੱਥੇ ਖਰੀਦ ਕੇ ਪੀਤਾ ਜਾਣਾ ਹੈ? ਜਿਹੜੇ ਤੁਸੀਂ ਘਰਾਂ ਦੇ ਵਿੱਚ ਫਿਲਟਰ ਲਾਏ ਖਾਲੀ ਹੋ ਜਾਣਗੇ। ਇੱਕ ਸਰਹੰਦ ਦਾ ਪਿੰਡ ਹੈ, ਉਹਦੇ ਵਿੱਚੋਂ ਜ਼ਮੀਨ ਚੋਂ ਮੋਟਰਾਂ ਨੇ ਪਾਣੀ ਕੱਢਣਾ ਬੰਦ ਕਰ ਦਿੱਤਾ ਹੈ, ਕਿਉਂਕਿ ਹੇਠਲਾ ਪਾਣੀ ਨੀਵਾਂ ਚਲਿਆ ਗਿਆ ਹੈ। ਇਹ ਇਕੱਲੇ ਕਿਸਾਨਾਂ ਨੂੰ ਦੋਸ਼ ਨਹੀਂ ਦਿੱਤਾ ਜਾ ਸਕਦਾ। ਬੜੀਆਂ ਬੜੀਆਂ ਵੱਡੀਆਂ ਫੈਕਟਰੀਆਂ ਨੇ ਜਿਹੜੀਆਂ ਹਜ਼ਾਰਾਂ ਹੀ ਲੀਟਰ ਰੋਜ਼ ਪਾਣੀ ਕੱਢਦੀਆਂ ਨੇ, ਲਗਾਤਾਰ ਸਾਰਾ ਸਾਲ ਚੱਲਦੀਆਂ ਨੇ। ਤੇ ਜੇ ਆਪਾਂ ਇਸ ਪਾਸੇ ਧਿਆਨ ਨਾ ਕੀਤਾ ਤੇ ਹੀਰੇ ਵਰਗੀ, ਹੀਰੇ ਤੋਂ ਵੀ ਕੀਮਤੀ, ਕਿਉਂਕਿ ਹੀਰਾ ਵੀ ਨਾ ਹੋਵੇ ਮਨੁੱਖ ਕੋਲ ਤਾਂ ਵੀ ਗੁਜ਼ਾਰਾ ਹੋ ਜਾਂਦਾ ਹੈ, ਪਰ ਜੇ ਪਾਣੀ ਨਾ ਹੋਇਆ ਤੇ ਫਿਰ ਨਹੀਂ ਸਰਨਾ। ਇਸ ਵਾਸਤੇ ਪਾਣੀ ਦੀ ਬਚਤ ਕਰੀਏ। ਅੱਜ ਪਾਣੀ ਦੀ ਬਚਤ ਕਰਾਂਗੇ, ਇਹ ਨਾ ਸੋਚੀਏ ਕਿ ਸਾਡੀ ਕਿਹੜੀ ਜ਼ਿੰਦਗੀ ਰਹਿ ਗਈ ਹੈ ਜੀ, ਅਸੀਂ 30 ਸਾਲਾਂ ਦੇ ਹਾਂ, 35 ਸਾਲਾਂ ਦੇ ਹਾਂ, 60 ਸਾਲਾਂ ਦੇ ਹਾਂ। ਯਾਦ ਰੱਖੋ, ਤੁਹਾਨੂੰ ਆਉਣ ਵਾਲੀਆਂ ਪੀੜ੍ਹੀਆਂ ਨੇ ਮੁਆਫ ਨਹੀਂ ਕਰਨਾ। ਜਿਹੜੇ ਸੰਸਾਰ ਦੇ ਵਿੱਚ ਹੁਣ ਜਨਮ ਲੈਣ ਵਾਲੇ ਨੇ ਜਾਂ ਜਿਨ੍ਹਾਂ ਨੇ ਲਿਆ ਹੈ, ਉਹ ਤੁਹਾਨੂੰ ਗਾਲਾਂ ਕੱਢਣਗੇ ਕਿ ਸਾਡਿਆਂ ਵੱਡਿਆਂ ਵਡੇਰਿਆਂ ਨੇ ਕੀਤਾ ਕੀ ਹੈ।
ਇੱਕ ਸਮਾਂ ਹੋਇਆ ਕਰਦਾ ਸੀ, ਮੈਂ ਆਪਣੀ ਗੱਲ ਦੱਸਦਾ ਹਾਂ ਕਿ ਮੀਂਹ ਪੈਣਾ ਤੇ ਪਾਣੀ ਇੰਨਾ ਉੱਤੇ ਆ ਜਾਣਾ ਕਿ ਖੂਹ ਦੇ ਵਿੱਚੋਂ ਉਦਾਂ ਹੀ ਗਲਾਸ ਭਰ ਲੈਣਾ। ਅੱਜ ਨਹੀਂ ਆਵੇਗਾ। ਰੁੱਖ ਕਿਉਂ ਸੁੱਕਦੇ ਜਾਂਦੇ ਨੇ? ਰੁੱਖਾਂ ਦੀਆਂ ਜੜ੍ਹਾਂ ਵਿੱਚ ਪਾਣੀ ਨਹੀਂ ਹੈ। ਪਾਣੀ ਤੇ 70 ਫੁੱਟ ਤੇ ਚਲਿਆ ਗਿਆ, ਉੱਤੋਂ ਧਰਤੀ ਸੁੱਕੀ ਹੈ, ਰੁੱਖ ਬਰਬਾਦ ਹੁੰਦੇ ਜਾਂਦੇ ਨੇ। ਕੁਝ ਮੇਰੇ ਵੀਰ ਕਿਸਾਨ ਅੱਗ ਲਾ ਕੇ ਸਾੜੀ ਜਾਂਦੇ ਆ। ਰੁੱਖ ਲਾਓ, ਵੇਖੋ ਇੱਕ ਬੰਦਾ ਜਿਹੜਾ ਸੰਸਾਰ ਤੋਂ ਤੁਰਦਾ ਹੈ ਨਾ, ਇੱਕ ਰੁੱਖ ਦਾ ਬਾਲਣ ਉਹਦੇ ਤੇ ਪੈ ਜਾਂਦਾ ਹੈ। ਤੇ ਕਮ ਸੋ ਕਮ ਆਪਾਂ ਆਪਣਾ ਇੱਕ ਬਾਲਣ ਤੇ ਤਿਆਰ ਕਰ ਲਈਏ, ਇੱਕ ਇੱਕ ਰੁੱਖ, ਦੋ ਦੋ ਰੁੱਖ ਲਾਉਣੇ ਕਰੀਏ। ਜੇ ਰੁੱਖ ਨਾ ਲੱਗੇ, ਕਿਉਂਕਿ ਸੜਕਾਂ ਤੋਂ ਵੱਢ ਦਿੱਤੇ ਗਏ, ਜੱਟਾਂ ਨੇ ਆਪਣੀਆਂ ਪੈਲੀਆਂ ਚੋਂ ਵੱਢ ਦਿੱਤੇ, ਫਸਲ ਘੱਟ ਹੁੰਦੀ ਹੈ, ਪਰ ਰੁੱਖ ਸਾਨੂੰ ਜ਼ਿੰਦਗੀ ਦਿੰਦੇ ਨੇ, ਸਾਨੂੰ ਆਕਸੀਜਨ ਦਿੰਦੇ ਨੇ ਤੇ ਧਰਤੀ ਤੇ ਤਾਪਮਾਨ ਨੂੰ ਕੰਟਰੋਲ ਰੱਖਦੇ ਹੈ। ਧਰਤੀ ਗੰਜੀ ਹੋ ਗਈ ਹੈ, ਤਦ ਕਰਕੇ ਸੇਕ ਵੱਧ ਗਿਆ। ਅੱਜ 45 47 ਨੂੰ ਬਰਦਾਸ਼ਤ ਨਹੀਂ ਕਰ ਰਹੇ, 12 2 1 2 ਵਜੇ ਤੱਕ ਕੋਈ ਗਲੀ 'ਚ ਬੰਦਾ ਨਹੀਂ ਨਜ਼ਰ ਆਉਂਦਾ। ਤੇ ਯਾਦ ਰੱਖਿਓ, ਅਗਲੇ ਸਾਲ ਜੇ ਆਪਾਂ ਨਾ ਸੁਧਰੇ ਤੇ ਇੰਨੀ ਗਰਮੀ ਤੁਹਾਡੇ ਘਰਾਂ ਦੇ ਵਿੱਚ ਵੀ ਪੈਦਾ ਹੋ ਜਾਣੀ ਹੈ, ਘਰ ਵਿੱਚ ਰਹਿਣ ਨੂੰ ਵੀ ਜੀ ਨਹੀਂ ਕਰਨਾ, ਫਿਰ ਜਾਵਾਂਗੇ ਕਿੱਥੇ? ਬਿਜਲੀ ਨਾਸ ਹੋ ਰਹੀ ਹੈ, ਫ੍ਰੀ ਆ ਰਹੀ ਹੈ, ਖਤਮ ਹੋ ਜਾਣੀ ਹੈ ਬਿਜਲੀ ਵੀ। ਜੇ ਬਿਜਲੀ ਖਤਮ ਹੋ ਗਈ ਤੇ ਤੁਹਾਡਾ ਸਾਰਾ ਸਮਾਨ ਮਿੱਟੀ ਹੋ ਜਾਣਾ ਹੈ ਜਿਹੜਾ ਘਰ ਦੇ ਵਿੱਚ ਬਿਜਲੀ ਨਾਲ ਚੱਲਦਾ ਹੈ। ਇਸ ਵਾਸਤੇ ਅੱਜ ਸੋਚਣ ਦੀ ਲੋੜ ਹੈ। ਜੇ ਆਪਾਂ ਪਾਣੀ ਇਕੱਲਾ ਬਚਾ ਲਈਏ ਨਾ ਪਾਣੀ, ਤੇ ਸਾਰੇ ਮਸਲੇ ਹੱਲ ਹੋ ਜਾਣੇ ਨੇ। ਤੇ ਪਾਣੀ ਬਚਾਉਣ ਵਾਸਤੇ ਅਸੀਂ ਰੁੱਖ ਲਾਉਨੇ ਆ ਤਾਂ ਮੁਸ਼ਕਲਾਂ ਵਾਲੀ ਸੜਕ ਤੇ ਦੋ ਵਾਰੀ ਲਾਏ, ਪਾਣੀ ਪਾਉਣ ਖਣੋਂ ਸੁੱਕ ਗਏ, 10 15 ਹੋ ਗਏ, ਤਕੜੇ ਬਣ ਗਏ, ਤੇ ਉਹ ਗੁਜਰਾਂ ਨੇ ਵੱਢ ਕੇ, ਜਦੋਂ ਡੰਗਰ ਆਏ ਗੁਜਰਾਂ ਦੇ ਡੰਗਰਾਂ ਨੇ ਉਜਾੜ ਦਿੱਤੇ। ਇੱਕ ਇਹ ਬੜੀ ਸਮੱਸਿਆ ਹੈ ਵੀ ਉਹਨਾਂ ਨੂੰ ਕਹੀਏ ਭਾਈ ਧਿਆਨ ਨਾਲ ਜਾਓ, ਰੁੱਖ ਵਾ, ਉਹ ਗਾੜੀਓਂ ਅੱਖਾਂ ਕੱਢਦੇ। ਨੁਕਸਾਨ ਅਸੀਂ ਵੀ ਕਰਦੇ ਹਾਂ, ਬਾਹਰੋਂ ਆਏ ਲੋਕ ਵੀ ਕਰਦੇ ਆ, ਕਿਉਂਕਿ ਜਦੋਂ ਆਪਾਂ ਖੇਤਾਂ ਨੂੰ ਅੱਗ ਲਾਉਣੇ ਆ, ਖੇਤਾਂ ਨੂੰ ਅੱਗ, ਚਲੋ ਮੈਂ ਨਹੀਂ ਕਹਿੰਦਾ ਨਾ ਲਾਓ, ਲਾਈ ਜਾਓ, ਪਰ ਦੋ ਚਾਰ ਫੇਰੇ ਸੜਕ ਲਾ ਕੇ ਲਾ ਲਿਆ ਕਰੋ ਹੱਲਾਂ ਦੇ, ਰੁੱਖ ਤੇ ਬਚ ਜਾਣ। ਰੁੱਖ ਸਾਡੀ ਜ਼ਿੰਦਗੀ ਹੈ, ਰੁੱਖ ਪਾਣੀ ਬਚਾਉਂਦਾ ਹੈ, ਰੁੱਖ ਹਵਾ ਸਾਫ਼ ਕਰਕੇ ਦਿੰਦਾ ਹੈ। ਇਸ ਵਾਸਤੇ ਸਾਰਿਆਂ ਨੂੰ ਆਪਣੇ ਘਰ ਵਿੱਚ ਜਿੱਥੇ ਵੀ ਹੋ ਸਕੇ, ਸਰਕਾਰੀ ਥਾਂ ਵੀ ਹੋਵੇ, ਉੱਥੇ ਵੀ ਇੱਕ ਇੱਕ ਦੋ ਦੋ ਰੁੱਖ ਲਾ ਕੇ ਤੇ ਪਿੱਛੇ ਨਹੀਂ ਹਟਣਾ, ਪਾਣੀ ਪਾ ਕੇ ਉਹਨਾਂ ਨੂੰ ਤਗੜਿਆਂ ਕਰਨ ਦਾ ਯਤਨ ਕਰੀਏ ਤਾਂ ਕਿ ਪਾਣੀ ਵੀ ਬਚ ਸਕੇ। ਪਾਣੀ ਹੋਵੇਗਾ ਜ਼ਿੰਦਗੀ ਹੋਵੇਗੀ, ਰੁੱਖ ਹੋਣਗੇ ਤੇ ਹਵਾ ਪਾਣੀ ਵੀ ਹੋਣਗੇ। ਇਸ ਵਾਸਤੇ ਕਿਉਂਕਿ ਗੱਲ ਇੱਥੇ ਪਨਿਹਾਰੀ ਦੀ ਆਈ ਹੈ ਤੇ ਮੇਰੇ ਦਿਮਾਗ ਦੇ ਵਿੱਚ ਸੀ ਕਿ ਪਾਣੀ ਬਾਰੇ ਗੱਲ ਕਰਾਂਗੇ। ਤਾਂ ਮਹਾਰਾਜ ਕਹਿੰਦੇ ਨੇ, ਹੇ ਸੰਸਾਰ ਦੇ